ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੱਜ ਗੱਲ ਕਰਦੇ ਪਏ ਹਾਂ, ਸਤਿਗੁਰੂ ਨਾਨਕ ਦੇਵ ਦੇ ਪੰਥ ਹੈ, ਉਹਦੇ ਨਾਮ ਲੇਵਾ ਇਕੱਠਿਆਂ ਦੀ ਗੱਲ ਕਰਦੇ ਹਾਂ। ਜਪਜੀ ਸਾਹਿਬ ਬਹੁਤੇ ਸਿੱਖ ਪੜ੍ਹਦੇ ਸੁਣਦੇ ਨੇ। ਜਪਜੀ ਸਾਹਿਬ ਵਿੱਚ ਜਿਹੜੀ ਪੌੜੀ ਆਉਂਦੀ ਹੈ, ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੈ ਵਿਭੂਤ ਕਿੰਥਾ ਕਾਲ ਕੁਆਰੀ ਜੁਗਤ ਡੰਡਾ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਸਾਧ ਸੰਗਤ ਜੀ, ਇਹ ਸਾਰਿਆਂ ਨੂੰ ਹੀ ਯਾਦ ਹੈ। ਆਪਾਂ ਕਦੀ ਅਰਥ ਸਮਝਣ ਦੀ ਕੋਸ਼ਿਸ਼ ਕੀਤੀ? ਮੈਨੂੰ ਤੇ ਨਹੀਂ ਯਾਦ। ਇਹਦੇ ਵਿੱਚ ਇੱਕ ਚੀਜ਼ ਜਿੱਥੇ ਆਉਂਦੀ, ਆਈ ਪੰਥੀ ਸਗਲ ਜਮਾਤੀ, ਇੱਥੇ ਸੱਚੇ ਪਾਤਸ਼ਾਹ ਜੋਗੀਆਂ ਨੂੰ ਉਪਦੇਸ਼ ਕਰਦੇ ਪਏ ਨੇ ਕਿ ਸਾਰੀਆਂ ਜਮਾਤਾਂ ਨਾਲ ਪ੍ਰੇਮ ਪਿਆਰ ਕਰ ਤੇ ਆਪਣੇ ਮਨ ਨੂੰ ਜਿੱਤ। ਕੀ ਇਹ ਗੱਲ ਸਾਡੇ ਤੇ ਲਾਗੂ ਨਹੀਂ ਹੁੰਦੀ? ਮੈਨੂੰ ਤੇ ਨਹੀਂ ਜਾਪਦਾ ਕਿ ਇਸ ਤਰ੍ਹਾਂ ਦਾ ਅਰਥ ਕੋਈ ਸਾਡੇ ਪ੍ਰਚਾਰਕ ਕਦੀ ਦੱਸਦੇ ਹੋਣ। ਪੂਜ ਮਹਾਤਮਾ ਜੀ ਸਾਰੇ ਇੱਥੇ ਸਾਡੇ ਵਿਦਵਾਨ ਬੈਠੇ ਨੇ, ਇਹ ਕਿਰਪਾ ਕਰਨਗੇ, ਇਹਨਾਂ ਨੂੰ ਜ਼ਿਆਦਾ ਤਜਰਬਾ ਹੈ। ਜਿੰਨਿਆਂ ਕੁ ਨੂੰ ਮੈਂ ਸੁਣਿਆ, ਮੈਂ ਇਹ ਗੱਲਾਂ ਨਹੀਂ ਸੁਣੀਆਂ, ਤਾਂ ਕਹਿ ਰਿਹਾ। ਕਿਉਂਕਿ ਅਸੀਂ ਬਾਹਰਲੇ ਸਰੂਪ ਨਾਲ ਸਿੱਖੀ ਨੂੰ ਬੰਨ੍ਹ ਲਿਆ, ਜਿਹੜਾ ਗੁਰਬਾਣੀ ਵਿੱਚ ਜੋ ਦੱਸਿਆ ਅੰਦਰਲਾ ਸਰੂਪ, ਉਹਨਾਂ ਗੱਲਾਂ ਨੂੰ ਆਪਾਂ ਭੁੱਲ ਗਏ। ਹੁਣ ਉੱਥੇ ਤੇ ਮੁੰਦਾ ਸੰਤੋਖ ਸਰਮਪਤ ਝੋਲੀ, ਸੰਤੋਖ ਦੀਆਂ ਮੁੰਦਰਾਂ ਪਾ ਨਾ, ਸ਼ਰਮ ਦੀ ਝੋਲੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਦਾ ਆਪਾਂ ਕੀ ਕਰਦੇ ਪਏ ਹਾਂ ਅੱਜ ਕੱਲ੍ਹ? ਅਸੀਂ ਵੀ ਤੇ ਬਾਹਰਲੇ ਸਰੂਪ ਨਾਲ ਬੱਝੇ ਹੋਏ ਹਾਂ, ਭਾਵੇਂ ਕੋਈ ਵੀ ਸਰੂਪ ਹੈ। ਇਸ ਕਰਕੇ ਆਪਾਂ ਨੂੰ ਲੋੜ ਇਸ ਗੱਲ ਦੀ ਹੈ ਕਿ ਆਪਾਂ ਗੁਰਬਾਣੀ ਆਸ਼ੇ ਅਨੁਸਾਰ ਸਿੱਖੀ ਦੇ ਅੰਦਰਲੇ ਸਰੂਪ ਨੂੰ ਉਹਨੂੰ ਅਪਣਾਈਏ ਅਤੇ ਵਿਚਾਰਵਾਨ ਬਣੀਏ, ਗੁਰਬਾਣੀ ਆਸ਼ੇ ਨੂੰ ਸਮਝ ਕੇ ਚੱਲੀਏ। ਸਾਡੇ ਪੰਥ ਦੇ ਘਟਣ ਦੇ ਕਾਰਨਾਂ ਦੇ ਵਿੱਚ ਇੱਕ ਕਾਰਨ ਇਹ ਵੀ ਹੈ ਕਿ ਸਾਨੂੰ ਯੋਗ ਅਗਵਾਈ ਨਹੀਂ ਮਿਲੀ। ਯੋਗ ਅਗਵਾਈ ਤੋਂ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਯੋਗ ਅਗਵਾਈ ਦਾ ਕੀ ਅਰਥ ਹੈ। ਪੰਥ ਨੂੰ ਅੱਗੇ ਲਿਜਾਣਾ ਇੱਕ ਹੋਰ ਗੱਲ ਹੈ, ਪਾਣੀ ਢੋਣ ਦੀ ਸੇਵਾ ਕਰਨੀ ਇੱਕ ਹੋਰ ਗੱਲ ਹੈ, ਕਥਾ ਵਾਚਨਾ ਇੱਕ ਹੋਰ ਗੱਲ ਹੈ, ਦੀਵਾਨ ਲਾ ਦੇਣਾ ਇੱਕ ਹੋਰ ਗੱਲ ਹੈ। ਸਾਰੀਆਂ ਸਾਰੀਆਂ ਚੀਜ਼ਾਂ ਆਪਣੇ ਥਾਂ ਉਹਨਾਂ ਦੀ ਲੋੜ ਏ, ਉਹਨਾਂ ਦੀ ਆਪਣੀ ਇੱਕ ਕਲਾ ਹੈ। ਯੁੱਧ ਕੌਸ਼ਲ ਉਹ ਆਪਣੇ ਆਪ 'ਚ ਇੱਕ ਹੋਰ ਗੱਲ ਹੈ। ਜਿਹੜੇ ਰਾਜਨੀਤਿਕ ਨੇ, ਜਿਨ੍ਹਾਂ ਨੂੰ ਇਹ ਪਤਾ ਹੈ ਕਿ ਬਿਨਾਂ ਮਤਲਬੋਂ ਕਿਸੇ ਨੂੰ ਥੱਪੜ ਨਹੀਂ ਮਾਰ ਦੇਣਾ, ਕਿਸੇ ਨਾਲ ਲੜ ਨਹੀਂ ਪੈਣਾ ਤੇ ਜਦੋਂ ਲੋੜ ਪਈ ਉਦੋਂ ਛੱਡ ਨਹੀਂ ਦੇਣਾ, ਉਹ ਉਹਨਾਂ ਦਾ ਕੰਮ ਹੈ। ਕਿਉਂਕਿ ਰਾਜ ਪੰਡਿਤ ਕਰਦੇ ਨੇ, ਭਾਵ ਰਾਜ ਵਿਦਵਾਨ ਕਰਦੇ ਨੇ। ਪਿਆਰਿਓ, ਰਾਜ ਯੋਧੇ ਨਹੀਂ ਕਰਦੇ, ਯੋਧਿਆਂ ਨੂੰ ਸਿਰਫ ਮਰਨਾ ਤੇ ਮਾਰਨਾ ਆਉਂਦਾ। ਰਾਜ ਯੋਧੇ ਨਹੀਂ ਕਰ ਸਕਦੇ, ਨੇਕ ਮਨੁੱਖ ਨਹੀਂ ਕਰ ਸਕਦੇ, ਸਾਧ ਨਹੀਂ ਕਰ ਸਕਦੇ, ਤਿਆਗੀ ਨਹੀਂ ਕਰ ਸਕਦੇ।
ਤਿਆਗੀ ਤਾਂ ਆਖੇਗਾ, ਮੈਂ ਕੀ ਲੈਣਾ, ਚੱਲ ਬਈ। ਸੋ ਇਹਦਾ ਤੁਹਾਡੇ ਸਾਹਮਣੇ ਸਬੂਤ ਹੈ। ਸਰਦਾਰ ਬਘੇਲ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਦਿ ਸਾਡੇ।